ਧੰਨਵਾਦ ਹੈ ਪੰਜਾਬ ਸਰਕਾਰ ਦੇ ਸੀਐਮ ਭਗਵੰਤ ਮਾਨ ਜੀ ਦਾ, ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ ਦਾ ਔਰ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਔਰ ਦਿੱਲੀ ਦੇ ਡਿਪਟੀ ਸੀਐਮ ਔਰ ਐਜੂਕੇਸ਼ਨ ਮਿਨਿਸਟਰ ਹੈ ਮਨੀਸ਼ ਸਿਸੋਦੀਆ ਜੀ ਦਾ। ਸਾਡੀ ਸਰਕਾਰ ਦਾ ਇੱਕ ਵਿਜ਼ਨ ਸੀਗਾ ਕਿ ਸਕੂਲਾਂ ਨੂੰ ਬਹੁਤ ਅੱਛਾ ਰੂਪ ਦੇਣਾ, ਉਹਨਾਂ ਨੂੰ ਅਪਗ੍ਰੇਡ ਕਰਨਾ, ਉੱਥੇ ਦੇ ਇਨਫਰਾਸਟ੍ਰਕਚਰ ਨੂੰ ਮਜ਼ਬੂਤ ਕਰਨਾ ਔਰ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਕਰਨਾ। ਸੋ ਮੈਂ ਇਹ ਸਮਝਦਾ ਵੀ ਇਹ ਇਸ ਬੂਲਾਵਾੜੀ ਸਕੂਲ ਦੇ ਵਿੱਚ ਉੱਨੀ ਲੱਖ ਉੱਨੀ ਹਜ਼ਾਰ ਦੀ ਲਾਗਤ ਨਾਲ ਜਿਹੜਾ ਨਵਾਂ ਕਲਾਸਰੂਮ ਹੈ, ਆ ਨਵਾਂ ਪ੍ਰੋਜੈਕਟਰ, ਵਾਈਫਾਈ ਜਾਂ ਲੈਪਟਾਪ ਜਾਂ ਕੰਪਿਊਟਰ, ਜੋ ਬੱਚਿਆਂ ਨੂੰ ਚਾਹੀਦਾ ਅੱਜ ਆਧੁਨਿਕ ਸਿੱਖਿਆ ਦੇ ਵਿੱਚ, ਸਭ ਚੀਜ਼ਾਂ ਪ੍ਰੋਵਾਈਡ ਕਰਾ ਰਹੀ ਹੈ ਸਰਕਾਰ। ਔਰ ਬੱਚਿਆਂ ਨੂੰ, ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਵਿੱਚ ਅਹ, ਆਪਣੇ ਅਸੀਂ ਦੇਖਦੇ ਮੀਡੀਆ ਦੇ ਸਾਥੀਆਂ ਨੇ ਨਾ ਪਿੱਛੇ ਗੱਲ ਕੀਤੀ, ਬਹੁਤ ਸਾਰੇ ਪੰਜਾਬ 'ਚ ਵੀਹ ਹਜ਼ਾਰ ਸਕੂਲ ਹੈ, ਵੀਹ ਹਜ਼ਾਰ ਸਕੂਲਾਂ ਦੇ ਵਿੱਚੋਂ ਛੇ ਹਜ਼ਾਰ ਸਕੂਲਾਂ ਦੇ ਵਿੱਚ ਚਾਰ ਦੀਵਾਰੀ ਵੀ ਨਹੀਂ ਸੀ। ਔਰ ਮੈਨੂੰ ਹਾਲੇ ਤੱਕ ਯਾਦ ਹੈ ਵੀ ਇਹ ਗੱਲ ਕਿੱਦਾਂ ਹੋਈ, ਸ਼ੇਅਰ ਅਸੀਂ ਕਿਉਂ ਕਰ ਰਹੇ ਹਾਂ ਜਾ ਕੇ। ਇੱਕ ਤਾਂ ਇੰਟਰੈਕਸ਼ਨ ਹੈ ਸਾਰੇ ਟੀਚਰਸ ਨਾਲ, ਬੱਚਿਆਂ ਨਾਲ, ਪੇਰੈਂਟਸ ਨਾਲ, ਉੱਥੇ ਦੇ ਨੁਮਾਇੰਦੇ ਜਿਹੜੇ, ਜਿੱਦਾਂ ਸਾਡੇ ਹੁਣ ਇੱਥੋਂ ਦੇ ਕੌਂਸਲਰ ਸਾਹਿਬਾਨ ਆ, ਮਨਜੀਤ ਸਿੰਘ ਜੀ ਦੇ ਵਾਈਫ ਇੱਥੋਂ ਆਏ, ਉਹਨਾਂ ਦਾ ਪਰਿਵਾਰ ਖੜਾ ਸਾਰਾ। ਅੱਗੇ ਬਾਅਦ ਸਾਹਨੀ ਜੀ ਜਿਹੜਾ ਵੱਡੇ ਸਮਾਜ ਸੇਵੀ ਹੈ ਔਰ ਸਾਡੇ ਮੈਂਬਰ ਪਾਰਲੀਮੈਂਟ ਵਿਕਰਮ ਸਾਹਨੀ ਜੀ ਦੇ ਬ੍ਰਦਰ ਵੀ ਹੈ ਔਰ Aam Aadmi Party ਨੂੰ ਸਮਰਪਿਤ ਵੀ ਹੈ। ਵੱਡੀ ਗੱਲ ਸੀ ਜਦੋਂ ਇਹ ਕਿੱਥੋਂ ਚੱਲਿਆ ਹੈਗਾ ਸਾਰੀਆਂ ਚੀਜ਼ਾਂ, ਕਿਸੇ ਨੇ ਪਿੱਛੇ ਇੱਕ ਕਮੈਂਟਸ ਕਰਤਾ ਜੀ ਵੀ ਉਹਦਾ ਬਾਥਰੂਮ ਦਾ ਵੀ ਉਦਘਾਟਨ ਹੈ ਜੀ, ਫਲਾਣਾ ਹੈ ਜੀ। ਮੈਂ ਉਹਨਾਂ ਉਹਨਾਂ ਬੰਦਿਆਂ ਨੂੰ ਪੁੱਛਣਾ ਚਾਹੁੰਦਾ, ਸਾਨੂੰ ਮਨੀਸ਼ ਸਿਸੋਦੀਆ ਜੀ ਸਾਡੀ ਸਰਕਾਰ ਆਉਣ ਤੋਂ ਪਹਿਲਾਂ ਉਹਨਾਂ ਨੇ ਵਿਜ਼ਿਟ ਕੀਤਾ ਅੰਮ੍ਰਿਤਸਰ ਦੇ ਕੁਝ ਸਕੂਲਾਂ ਦਾ। ਉੱਥੇ ਬੱਚਿਆਂ ਵੀ ਜਦੋਂ ਗਰਲਸ ਸਕੂਲ ਸੀਗਾ ਜ਼ਿਆਦਾਤਰ, ਉੱਥੇ ਕੋਈ ਬੱਚਿਆਂ ਨੇ ਪੁੱਛਿਆ ਵੀ ਤੁਹਾਨੂੰ ਕੀ ਚਾਹੀਦਾ, ਤਾਂ ਛੋਟੀਆਂ ਬੱਚੀਆਂ ਸੀਗੀਆਂ, ਉਹਨਾਂ ਨੇ ਕਿਹਾ ਸੀ ਸਾਡੇ ਕੋਲ ਬਾਥਰੂਮ ਹੈ ਨਹੀਂ। ਤੇ ਉਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਸੀਗਾ। ਤੇ ਉਹਨਾਂ ਨੇ ਉਸ ਵੇਲੇ ਕਿਹਾ ਸੀ ਹਰੇਕ, ਉਹਨਾਂ ਨੇ ਸੋਚਿਆ ਅਸੀਂ ਆਪਣੇ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ ਟਾਇਲਟ ਬਲਾਕ ਵੀ ਬਹੁਤ ਅੱਛੇ ਚਾਹੀਦੇ ਆ। ਸੋ ਇਸ ਕਰਕੇ ਸਰਕਾਰ ਨੇ ਆਪਣੀ ਇਸ ਇਨਫਰਾਸਟ੍ਰਕਚਰ ਦੀ ਜ਼ਿੰਮੇਵਾਰੀ ਨਿਭਾ ਰਹੀ ਹੈ। ਕਈ ਸੌ ਕਿਲੋਮੀਟਰ ਚਾਰ ਦੀਵਾਰੀ ਕੀਤੀ ਸਰਕਾਰ ਨੇ ਇਹਨਾਂ ਢਾਈ ਸਾਲ ਦੇ ਅੰਦਰ। ਆਫਟਰ ਆਲ ਇਹਨਾਂ ਸਰਕਾਰਾਂ ਦੀ ਜ਼ਿੰਮੇਵਾਰੀ ਸੀਗੀ ਉਸ ਵੇਲੇ। ਸੋ ਇਹ ਸਕੂਲ ਨੂੰ ਔਰ ਬਾਕੀ ਸਾਰੇ ਸਕੂਲਾਂ ਨੂੰ ਅਪਗ੍ਰੇਡ ਕਰਨ ਦੇ ਲਈ ਪੰਜਾਬ ਦੇ ਵੀਹ ਹਜ਼ਾਰ ਸਕੂਲਾਂ ਨੂੰ ਲਗਾਤਾਰ ਔਰ ਇਸ ਸਾਲ ਅਠਾਰਾਂ ਹਜ਼ਾਰ ਕਰੋੜ ਰੁਪਏ ਦਾ ਬਜਟ ਜਿਹੜਾ ਹੈ ਐਜੂਕੇਸ਼ਨ ਲਈ, ਸਕੂਲੀ ਸਿੱਖਿਆ ਲਈ ਖਾਸ ਤੌਰ ਤੇ ਰੱਖਿਆ ਗਿਆ। ਸੋ ਮੈਂ ਫੇਰ ਦੁਬਾਰਾ ਇੱਥੇ ਦੇ ਇਲਾਕਾ ਨਿਵਾਸੀਆਂ ਦਾ, ਟੀਚਰ ਸਾਹਿਬਾਨ ਦਾ, ਪ੍ਰਿੰਸੀਪਲ ਦਾ, ਪ੍ਰਿੰਸੀਪਲ ਸਾਹਿਬ ਦਾ ਔਰ ਐਜੂਕੇਸ਼ਨ ਨਾਲ ਸੰਬੰਧਿਤ ਜਿੰਨੇ ਆਫੀਸਰ ਆ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਭ ਨੂੰ ਜੈ ਹਿੰਦ।